ਮਿਸਟਰ ਟਰੰਪ ਦੀ ਸੰਤਾਲੀਵੇਂ ਪ੍ਰੈਜ਼ੀਡੈਂਟ ਵਜੋਂ ਸਹੁੰ ਚੁੱਕ ਸਮਾਗਮ ਸਮੇਂ ਸਿੱਖ ਸ਼ਖਸੀਅਤਾਂ ਦੀ ਵੱਡੀ ਸ਼ਮੂਲੀਅਤ ਨੇ ਕੌਮਾਂਤਰੀ ਪੱਧਰ ਤੇ ਸਿੱਖ ਕੌਮ ਦੀ ਸਥਿਤੀ ਸਪਸ਼ਟ ਕੀਤੀ। ਫਤਿਹਗੜ੍ਹ ਸਾਹਿਬ, ਪੱਚੀ ਜਨਵਰੀ। ਹਿੰਦੂਤਵ ਸੋਚ ਵਾਲੇ ਇੰਡੀਆ ਤੇ ਬਾਹਰਲੇ ਮੁਲਕਾਂ ਵਿੱਚ ਕੱਟੜਵਾਦੀ ਸੋਚ ਦੇ ਮਾਲਕ ਮੁਤੱਸਬੀ ਲੋਕ ਅਕਸਰ ਹੀ ਆਪਣੀ ਹਿੰਦੂਤਵ ਹਕੂਮਤੀ ਧੌਂਸ ਨੂੰ ਇੰਡੀਆ ਵਿੱਚ ਵਸਣ ਵਾਲੀਆਂ ਘੱਟ ਗਿਣਤੀ ਕੌਮਾਂ ਉਤੇ ਜਬਰੀ ਠੋਸਣ ਹਿੱਤ ਗੋਦੀ ਮੀਡੀਆ ਅਤੇ ਆਪਣੇ ਪ੍ਰਚਾਰ ਸਾਧਨਾਂ ਉੱਤੇ ਅਕਸਰ ਹੀ ਅਜਿਹਾ ਬਿਰਤਾਂਤ ਸਿਰਜਣ ਦੇ ਆਦੀ ਹਨ, ਜਿਸ ਨਾਲ ਕੌਮਾਂਤਰੀ ਪੱਧਰ ਤੇ ਵੀ ਅਤੇ ਇੰਡੀਆ ਪੱਧਰ ਤੇ ਵੀ ਆਪਣੀ ਮਨੁੱਖਤਾ ਵਿਰੋਧੀ ਹਿੰਦੂਤਵ ਸੋਚ ਨੂੰ ਵੱਡਾ ਤੇ ਸਹੀ ਦਰਸਾਇਆ ਜਾ ਸਕੇ। ਬੀਤੇ ਸਮੇਂ ਵਿੱਚ ਇਸੇ ਬਿਰਤਾਂਤ ਨੂੰ ਹੋਰ ਪ੍ਰਚਾਰਨ ਹਿੱਤ ਪ੍ਰਚਾਰ ਸਾਧਨਾਂ ਉੱਤੇ ਮਿਸਟਰ ਡੋਨਾਲਡ ਟਰੰਪ ਅਤੇ ਮੋਦੀ ਦੇ ਆਪਸੀ ਸਬੰਧਾਂ ਨੂੰ ਵੱਡੀ ਗਿਣਤੀ ਵਿੱਚ ਵਧਾ ਚੜ੍ਹਾ ਕੇ ਪੇਸ਼ ਵੀ ਕਰਦੇ ਰਹੇ ਹਨ ਅਤੇ ਅਮਰੀਕਾ ਨਾਲ ਹਿੰਦੂਤਵ ਫਿਰਕੂ ਹੁਕਮਰਾਨਾਂ ਦੇ ਅੱਛੇ ਸਬੰਧਾਂ ਦਾ ਦਾਅਵਾ ਵੀ ਕਰਦੇ ਰਹੇ ਹਨ, ਤਾਂ ਕਿ ਇੰਡੀਆ ਵਿੱਚ ਵਸਣ ਵਾਲੀਆਂ ਘੱਟ ਗਿਣਤੀ ਕੌਮਾਂ, ਵਿਸ਼ੇਸ਼ ਤੌਰ ਤੇ ਸਿੱਖ ਕੌਮ ਉੱਤੇ ਆਪਣਾ ਅਖੌਤੀ ਪ੍ਰਭਾਵ ਪਾਇਆ ਜਾ ਸਕੇ। ਪਰ ਜਿਸ ਸਿੱਖ ਕੌਮ ਨੇ ਨਾ ਕਦੀ ਬੀਤੇ ਇਤਿਹਾਸ ਵਿੱਚ ਅਤੇ ਨਾ ਹੀ ਅਜੋਕੇ ਸਮੇਂ ਵਿੱਚ ਕਿਸੇ ਤਰ੍ਹਾਂ ਦੀ ਗੁਲਾਮੀ ਨੂੰ ਕਬੂਲਿਆ ਹੈ ਅਤੇ ਨਾ ਹੀ ਆਪਣੇ ਕੌਮੀ ਦੁਸ਼ਮਣਾਂ ਨਾਲ ਸਮਝੌਤਾ ਕੀਤਾ ਹੈ, ਨਾ ਹੀ ਕੌਮ ਉੱਤੇ ਜ਼ਬਰ ਢਾਉਣ ਵਾਲਿਆਂ ਨੂੰ ਕਦੀ ਮਾਫ ਕੀਤਾ ਹੈ। ਹੁਣੇ ਵੀਹ ਜਨਵਰੀ ਨੂੰ ਮਿਸਟਰ ਡੋਨਾਲਡ ਟਰੰਪ ਦੀ ਪ੍ਰੈਜ਼ੀਡੈਂਟ ਦੇ ਸਹੁੰ ਚੁੱਕ ਸਮਾਗਮ ਸਮੇਂ ਵਾਸ਼ਿੰਗਟਨ ਡੀਸੀ ਦੇ ਹੋਏ ਸਹੁੰ ਚੁੱਕ ਇਕੱਠ ਵਿੱਚ ਜਿਸ ਵੱਡੇ ਪੱਧਰ ਤੇ ਸਿੱਖ ਸ਼ਖਸੀਅਤਾਂ ਦੀ ਇਸ ਸਮਾਗਮ ਵਿੱਚ ਹਾਜ਼ਰੀ ਰਹੀ ਅਤੇ ਜਿਵੇਂ ਮੋਹਰਲੀਆਂ ਕਤਾਰਾਂ ਵਿੱਚ ਸਿੱਖਾਂ ਦਾ ਸਵਾਗਤ ਕਰਦੇ ਹੋਏ ਇਸ ਸਹੁੰ ਚੁੱਕ ਸਮਾਗਮ ਵਿੱਚ ਸਿੱਖ ਕੇਂਦਰ ਬਿੰਦੂ ਬਣੇ ਰਹੇ, ਉਸ ਤੋਂ ਇਨ੍ਹਾਂ ਹਿੰਦੂਤਵ ਹੁਕਮਰਾਨਾਂ ਨੂੰ ਇਹ ਪ੍ਰਤੱਖ ਹੋ ਜਾਣਾ ਚਾਹੀਦਾ ਹੈ ਕਿ ਅਮਰੀਕਾ ਹਕੂਮਤ ਦੇ ਸਬੰਧ ਇੰਡੀਆ ਦੀ ਹਕੂਮਤ ਨਾਲੋਂ ਸਿੱਖ ਕੌਮ ਨਾਲ ਬਹੁਤ ਗਹਿਰੇ ਅਤੇ ਅਰਥ ਭਰਪੂਰ ਸੰਜੀਦਾ ਸਬੰਧ ਹਨ। ਫਿਰ ਇਸ ਸਹੁੰ ਚੁੱਕ ਸਮਾਗਮ ਵਿੱਚ ਸ਼੍ਰੀ ਮੋਦੀ ਨੂੰ ਸੱਦਾ ਨਾ ਦੇਣਾ ਅਤੇ ਸਿੱਖ ਕੌਮ ਨੂੰ ਮਹੱਤਵ ਦੇਣ ਦੇ ਅਮਲਾਂ ਤੋਂ ਸਭ ਕੁਝ ਪ੍ਰਤੱਖ ਹੋ ਜਾਂਦਾ ਹੈ। ਇਹ ਵਿਚਾਰ ਸਰਦਾਰ simranjit singh maan, shromani akali dal amritsar ਨੇ ਇੰਡੀਆ ਦੇ ਮੁਤੱਸਬੀ ਸਿੱਖ ਕੌਮ ਅਤੇ ਘੱਟ ਗਿਣਤੀ ਕੌਮਾਂ ਵਿਰੋਧੀ ਜਾਬਰ ਤੇ ਕਾਤਲ ਹੁਕਮਰਾਨਾਂ ਨੂੰ ਵੀਹ ਜਨਵਰੀ ਨੂੰ ਸਹੁੰ ਚੁੱਕ ਸਮਾਗਮ ਸਮੇਂ ਸਿੱਖ ਕੌਮ ਦੀ ਕੌਮਾਂਤਰੀ ਦਿੱਖ ਦੇ ਪ੍ਰਫੁੱਲਿਤ ਹੋਣ ਉੱਤੇ ਇਹਨਾਂ ਹੁਕਮਰਾਨਾਂ ਨੂੰ ਦੁਨੀਆ ਦੇ ਅਸਲ ਸੱਚ ਅਤੇ ਸਿੱਖ ਕੌਮ ਦੇ ਉੱਚੇ ਸੁੱਚੇ ਮਨੁੱਖਤਾ ਪੱਖੀ ਕਿਰਦਾਰ ਦੀ ਬਦੌਲਤ ਕੌਮਾਂਤਰੀ ਪੱਧਰ ਤੇ ਸਭ ਮੁਲਕਾਂ ਵਿੱਚ ਅਤੇ ਵਿਸ਼ੇਸ਼ ਤੌਰ ਤੇ ਅਮਰੀਕਾ ਵਿੱਚ ਦਿਨੋਂ ਦਿਨ ਵੱਧਦੇ ਪ੍ਰਭਾਵ, ਮੁਹੱਬਤ ਅਤੇ ਦੂਰ ਅੰਦੇਸ਼ੀ ਵਾਲੇ ਸਬੰਧਾਂ ਦਾ ਜਨਤਕ ਤੌਰ ਤੇ ਜ਼ਿਕਰ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਸਿੱਖ ਕੌਮ ਉਤੇ ਜ਼ਬਰ ਜ਼ੁਲਮ ਢਾਉਣ ਵਾਲੇ ਹੁਕਮਰਾਨਾਂ ਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਵਰਲਡ ਸਿੱਖ ਪਾਰਲੀਮੈਂਟ ਦੇ ਕੋਆਰਡੀਨੇਟਰ ਸਰਦਾਰ ਹਿੰਮਤ ਸਿੰਘ, ਸਰਦਾਰ ਬਲਵਿੰਦਰ ਸਿੰਘ ਚੱਠਾ, ਸਰਦਾਰ ਭਗਤ ਸਿੰਘ ਪੈਂਸਲਵੇਨੀਆ ਅਤੇ ਸਰਦਾਰ ਹਰਮਿੰਦਰ ਸਿੰਘ ਆਹਲੂਵਾਲੀਆ ਖਾਲਿਸਤਾਨੀ ਕੇਸਰੀ ਪੱਗਾਂ ਅਤੇ ਆਪਣੇ ਕੋਟਾਂ ਉੱਪਰ ਮਿਸਟਰ ਡੋਨਾਲਡ ਟਰੰਪ ਦੀ ਹਮਾਇਤ ਵਾਲੇ ਬੈਜ ਲਗਾ ਕੇ ਸਹੁੰ ਚੁੱਕ ਸਮਾਗਮ ਵਿੱਚ ਮੋਹਰਲੀਆਂ ਕਤਾਰਾਂ ਵਿੱਚ ਬਿਰਾਜਮਾਨ ਸਨ। ਬੀਬੀ ਹਰਮੀਤ ਕੌਰ ਢਿੱਲੋਂ ਨੂੰ ਸਹਾਇਕ ਅਟਾਰਨੀ ਜਨਰਲ ਦਾ ਅਹੁਦਾ ਦੇ ਕੇ ਫਿਰ ਸਿੱਖਸ ਫਾਰ ਟਰੰਪ ਦੀ ਕੁਝ ਸਮਾਂ ਪਹਿਲੇ ਹੋਂਦ ਵਿੱਚ ਆਈ ਸੰਸਥਾ ਦੇ ਚੇਅਰਮੈਨ ਸਰਦਾਰ ਜਗਦੀਪ ਸਿੰਘ ਜੈਸੀ, ਜੋ ਅਮਰੀਕਾ ਵਿੱਚ ਜੈਸੀ ਸਿੰਘ ਦੇ ਨਾਮ ਨਾਲ ਹਰਮਨ ਪਿਆਰੇ ਹਨ, ਉਹ ਵੀ ਇਸ ਸਮਾਗਮ ਵਿੱਚ ਮੋਹਰਲੀਆਂ ਕਤਾਰਾਂ ਵਿੱਚ ਹਾਜ਼ਰ ਸਨ। ਨੂੰ ਅਮਰੀਕਾ ਸਰਕਾਰੀ ਸੁਧਾਰਾਂ ਦੇ ਵਿਭਾਗ ਵਿੱਚ ਮਿਸਟਰ ਵਿਵੇਕ ਰਾਮਾਸਵਾਮੀ ਨਾਲ ਸਲਾਹਕਾਰ ਦੇ ਅਹੁਦੇ ਤੇ ਲਗਾ ਕੇ ਸਿੱਖ ਕੌਮ ਦੇ ਮਾਣ ਸਨਮਾਨ ਵਿੱਚ ਵਾਧਾ ਕੀਤਾ ਗਿਆ ਹੈ। ਸਭ ਤੋਂ ਅਹਿਮ ਅਤੇ ਸਿੱਖ ਕੌਮ ਦੇ ਮਾਣ ਸਨਮਾਨ ਨੂੰ ਵਧਾਉਂਦੇ ਹੋਏ ਜੋ ਇਸ ਸਹੁੰ ਚੁੱਕ ਸਮਾਗਮ ਵਿੱਚ ਵਰਤਾਰਾ ਹੋਇਆ ਹੈ ਕਿ ਸਹੁੰ ਚੁੱਕ ਸਮਾਗਮ ਦੀ ਸ਼ੁਰੂਆਤ ਸਮੇਂ ਸਿੱਖ ਕੌਮ ਦੇ ਸਰਬ ਉੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਤੇ ਸਿੱਖ ਕੌਮ ਨੂੰ ਕੌਮਾਂਤਰੀ ਮਾਨਤਾ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਸਤਿਕਾਰਯੋਗ ਹੈੱਡ ਗ੍ਰੰਥੀ ਗਿਆਨੀ ਜਸਵਿੰਦਰ ਸਿੰਘ ਜੀ ਤੋਂ khalsa panth ਦੀ ਸਦੀਆਂ ਤੋਂ ਚੱਲਦੀ ਆ ਰਹੀ ਅਰਦਾਸ ਕਰਵਾ ਕੇ ਇਸ ਸਹੁੰ ਚੁੱਕ ਸਮਾਗਮ ਦੀ ਆਰੰਭਤਾ ਕੀਤੀ ਗਈ, ਜਿਸ ਵਿੱਚ ਗਿਆਨੀ ਜੀ ਨੇ ਮਿਸਟਰ ਡੋਨਾਲਡ ਟਰੰਪ ਦੀ ਪ੍ਰੈਜ਼ੀਡੈਂਟਸ਼ਿਪ ਨੂੰ ਸਮੁੱਚੀ ਮਨੁੱਖਤਾ ਦੀ ਬਿਹਤਰੀ ਲਈ ਸ਼੍ਰੀ ਟਰੰਪ ਦੇ ਅੰਗ ਸੰਗ ਰਹਿਣ ਦੀ ਅਰਦਾਸ ਕਰਦੇ ਹੋਏ ਉਹਨਾਂ ਦੀ ਇਸ ਸੰਤਾਲੀਵੇਂ ਪ੍ਰੈਜ਼ੀਡੈਂਟ ਵਜੋਂ ਕਾਮਯਾਬੀ ਲਈ ਜਿੱਥੇ ਅਰਦਾਸ ਕੀਤੀ, ਉੱਥੇ khalsa panth ਵੱਲੋਂ ਮਿਸਟਰ ਡੋਨਾਲਡ ਟਰੰਪ ਤੇ ਸਮੁੱਚੇ ਅਮਰੀਕਨਾਂ ਨੂੰ ਹਾਰਦਿਕ ਮੁਬਾਰਕਬਾਦ ਵੀ ਦਿੱਤੀ, ਜਦੋਂ ਕਿ ਇੰਡੀਆ ਸਰਕਾਰ ਵੱਲੋਂ ਇਸ ਸਮਾਗਮ ਵਿੱਚ ਪਹੁੰਚੇ ਵਿਦੇਸ਼ ਵਜ਼ੀਰ ਸ਼੍ਰੀ ਜੈ ਸ਼ੰਕਰ ਇਸ ਸਮਾਗਮ ਦੀ ਧੂੜ ਵਿੱਚ ਵੀ ਕਿਤੇ ਨਜ਼ਰ ਨਹੀਂ ਸੀ ਆਉਂਦੇ। ਕਹਿਣ ਤੋਂ ਭਾਵ ਹੈ ਕਿ ਅਮਰੀਕਨ ਹਕੂਮਤ ਨਾਲ ਆਪਣੇ ਅੱਛੇ ਸਬੰਧਾਂ ਦਾ ਢੰਡੋਰਾ ਪਿੱਟਣ ਵਾਲੀ ਇੰਡੀਅਨ ਹਕੂਮਤ ਇਸ ਸਮਾਗਮ ਵਿੱਚ ਕਿਸੇ ਮਹੱਤਵਪੂਰਨ ਵਰਤਾਰੇ ਵਿੱਚ ਬਿਲਕੁਲ ਨਜ਼ਰ ਨਹੀਂ ਸੀ ਆਉਂਦੀ, ਜਦੋਂ ਕਿ ਸਿੱਖ ਕੌਮ ਦੇ ਨੁਮਾਇੰਦੇ ਇਸ ਸਮਾਗਮ ਦਾ ਕੇਂਦਰ ਬਿੰਦੂ ਬਣੇ ਹੋਏ ਸਨ। ਸਰਦਾਰ ਮਾਨ ਨੇ ਅਖੀਰ ਵਿੱਚ ਅਮਰੀਕਾ ਦੇ ਪ੍ਰੈਜ਼ੀਡੈਂਟ ਮਿਸਟਰ ਡੋਨਾਲਡ ਟਰੰਪ ਨੂੰ ਸੰਬੋਧਿਤ ਹੁੰਦੇ ਹੋਏ ਇਸ ਸੰਜੀਦਾ ਅਪੀਲ ਕੀਤੀ ਕਿ ਉਹ ਅਮਰੀਕਾ ਮੁਲਕ ਵਿੱਚੋਂ ਪ੍ਰਵਾਸੀਆਂ ਨੂੰ ਕੱਢਣ ਵਾਲੇ ਮੁੱਦੇ ਉੱਤੇ ਸਰਬੱਤ ਦਾ ਭਲਾ ਲੋੜਨ ਵਾਲੀ ਅਤੇ ਅਮਰੀਕਾ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਵਿੱਚ ਯੋਗਦਾਨ ਪਾਉਣ ਵਾਲੀ ਸਿੱਖ ਕੌਮ ਦੇ ਬੱਚਿਆਂ ਨੂੰ ਵਾਪਸ ਨਾ ਭੇਜਣ ਦਾ ਦੂਰ ਅੰਦੇਸ਼ੀ ਵਾਲਾ ਫੈਸਲਾ ਕਰਨ, ਕਿਉਂਕਿ ਬੀਤੇ ਸਮੇਂ ਵਿੱਚ ਵੀ ਅਤੇ ਅਜੋਕੇ ਸਮੇਂ ਵਿੱਚ ਵੀ ਸਿੱਖ ਕੌਮ ਨੇ ਕੋਵਿਡ ਵਰਗੀਆਂ ਖਤਰਨਾਕ ਫੈਲਣ ਵਾਲੀਆਂ ਬਿਮਾਰੀਆਂ ਕੁਦਰਤੀ ਸੰਕਟ ਅਤੇ ਔਕੜਾਂ ਜਾਂ ਹੋਰ ਔਖੀ ਘੜੀ ਵਿੱਚ ਨਿੱਘਾ ਯੋਗਦਾਨ ਪਾ ਕੇ ਅਮਰੀਕਾ ਦੇ ਮੁਲਕ ਦੀ ਬਿਹਤਰੀ ਲਈ ਅਤੇ ਆਪਣੇ ਤੌਰ ਤੇ ਅੱਛੇ ਅਮਰੀਕਨ ਨਾਗਰਿਕ ਹੋਣ ਦੇ ਪ੍ਰਤੱਖ ਸਬੂਤ ਦਿੰਦੇ ਰਹੇ ਹਨ। ਜੇਕਰ ਉਹ ਮਿਹਨਤ ਕਰਕੇ ਕਮਾਈ ਕਰਦੇ ਹਨ ਤਾਂ ਆਪਣੀ ਇਸ ਕਮਾਈ ਨੂੰ ਆਪਣੇ ਵੱਡੇ ਘਰ ਲੈਣ, ਮਹਿੰਗੀਆਂ ਮਰਸੀਡੀਜ਼ ਗੱਡੀਆਂ ਖਰੀਦਣ ਅਤੇ ਵੱਡੇ ਸ਼ਹਿਰਾਂ ਵਿੱਚ ਆਪਣੀਆਂ ਜਾਇਦਾਦਾਂ ਬਣਾਉਣ ਤੇ ਹੀ ਲਗਾਉਂਦੇ ਹਨ, ਜਿਸ ਨਾਲ ਅਮਰੀਕਾ ਦੀ ਆਰਥਿਕਤਾ ਨੂੰ ਹੋਰ ਵੱਡਾ ਹੁਲਾਰਾ ਮਿਲਦਾ ਹੈ। ਇਸ ਲਈ ਸਿੱਖ ਕੌਮ ਨੂੰ ਆਪਣੇ ਇਸ ਫੈਸਲੇ ਤੋਂ ਪਾਸੇ ਰੱਖ ਕੇ ਅਮਲ ਕੀਤੇ ਜਾਣ ਤਾਂ ਸਮੁੱਚੀ ਸਿੱਖ ਕੌਮ, ਜਿਸ ਨਾਲ ਮਿਸਟਰ ਡੋਨਾਲਡ ਟਰੰਪ ਅਤੇ ਅਮਰੀਕਾ ਹਕੂਮਤ ਦੇ ਸਬੰਧ ਸਹਿਜ ਭਰੇ ਅਤੇ ਅਰਥ ਭਰਪੂਰ ਹਨ, ਉਹ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਪ੍ਰਫੁੱਲਿਤ ਹੋ ਸਕਣ ਅਤੇ ਸਾਡੀ ਸਿੱਖ ਕੌਮ ਆਪਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਨੁੱਖਤਾ ਪੱਖੀ ਸੰਦੇਸ਼ ਨੂੰ ਅਮਰੀਕਾ ਵਿੱਚ ਹੋਰ ਵਧੇਰੇ ਪ੍ਰਚਾਰਦੀ ਹੋਈ ਅਮਰੀਕਾ ਦੇ ਹਰ ਖੇਤਰ ਵਿੱਚ ਆਪਣਾ ਯੋਗਦਾਨ ਪਾਉਂਦੀ ਰਹੇ।